ਵਿਦੇਸ਼ ਤੋਂ ਆਏ ਨੌਜਵਾਨ ਦੀ ਦੇਖੋ ਕਿਹੜੇ ਹਾਲਾਤਾਂ 'ਚ ਮਿਲੀ ਲਾਸ਼। ਲਾਸ਼ ਮਿਲਣ ਨਾਲ ਇਲਾਕੇ 'ਚ ਫੈਲੀ ਸਨਸਨੀ। ਪਰਿਵਾਰ ਨੇ ਜਤਾਇਆ ਕਤਲ ਦਾ ਸ਼ੱਕ। ਮੈਡੀਕਲ ਸਟੋਰ ਮਾਲਕ ਸਮੇਤ ਤਿੰਨ ਲੋਕਾਂ ਖਿਲਾਫ ਮਾਮਲਾ ਕੀਤਾ ਦਰਜ। ਸਬ ਡਿਵੀਜ਼ਨ TALWANDI SABO ਦੇ ਪਿੰਡ ਸਿੰਘੋ ਦੇ ਖੇਤਾਂ ਵਿੱਚੋਂ 2 ਮਹੀਨੇ ਪਹਿਲਾਂ ਆਏ ਨੌਜਵਾਨ ਦੀ ਲਾਸ਼ ਮਿਲਣ ਨਾਲ ਸਨਸਨੀ ਫੈਲ ਗਈ। ਲਾਸ਼ ਦਾ ਪਤਾ ਲੱਗਦਿਆਂ ਹੀ TALWANDI SABO police ਮੌਕੇ ਤੇ ਪਹੁੰਚ ਗਈ, ਜਿਨ੍ਹਾਂ ਨੇ ਲਾਸ਼ ਨੂੰ ਆਪਣੇ ਕਬਜ਼ੇ ਵਿੱਚ ਲੈ ਕੇ ਪੋਸਟਮਾਰਟਮ ਲਈ TALWANDI SABO ਦੇ ਸ਼ਹੀਦ ਬਾਬਾ ਦੀਪ ਸਿੰਘ ਸਿਵਲ ਹਸਪਤਾਲ ਵਿੱਚ ਭੇਜ ਦਿੱਤਾ। ਪਰਿਵਾਰਕ ਮੈਂਬਰਾਂ ਨੇ ਕਤਲ ਦਾ ਸ਼ੱਕ ਜ਼ਾਹਿਰ ਕੀਤਾ ਹੈ, ਜਦੋਂ ਕਿ TALWANDI SABO police ਨੇ ਪਿੰਡ ਦੇ ਤਿੰਨ ਲੋਕਾਂ ਤੇ ਇੱਕ ਮੈਡੀਕਲ ਸਟੋਰ ਮਾਲਕ ਦੇ ਖਿਲਾਫ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਹੈ। ਜਾਣਕਾਰੀ ਅਨੁਸਾਰ ਪਿੰਡ ਸਿੱਗੋ ਦਾ ਨੌਜਵਾਨ ਰਣਦੀਪ ਸਿੰਘ, ਜੋ ਕਿ 3 ਸਾਲ ਪਹਿਲਾਂ ਵਿਦੇਸ਼ ਗਿਆ ਸੀ ਤੇ ਹੁਣ 2 ਮਹੀਨੇ ਤੋਂ 3 ਮਹੀਨੇ ਦੀ ਛੁੱਟੀ ਲਈ ਵਾਪਸ ਆਇਆ ਹੋਇਆ ਸੀ। ਮ੍ਰਿਤਕ ਨੌਜਵਾਨ ਬੀਤੇ ਦਿਨ ਘਰ ਤੋਂ ਕਟਿੰਗ ਕਰਾਉਣ ਲਈ ਆਪਣੇ ਮੋਟਰਸਾਈਕਲ ਤੇ ਗਿਆ ਸੀ, ਪਰ ਵਾਪਸ ਨਹੀਂ ਆਇਆ ਤੇ ਉਸ ਦਾ ਫੋਨ ਵੀ ਬੰਦ ਆ ਰਿਹਾ ਸੀ। ਪਰ ਅੱਜ ਉਸ ਦੀ ਲਾਸ਼ ਸਵੇਰੇ ਖੇਤਾਂ ਵਿੱਚ ਮਿਲੀ, ਜਿਸ ਦਾ ਪਤਾ ਖੇਤਾਂ ਵਿੱਚ ਕੰਮ ਕਰਨ ਵਾਲੇ ਕਿਸਾਨਾਂ ਨੂੰ ਲੱਗਿਆ, ਜਿਨ੍ਹਾਂ ਨੇ ਤੁਰੰਤ ਇਸ ਦੀ ਸੂਚਨਾ ਪਰਿਵਾਰਕ ਮੈਂਬਰਾਂ ਤੇ police ਨੂੰ ਦਿੱਤੀ। police ਨੇ ਮੌਕੇ ਤੇ ਪਹੁੰਚ ਕੇ ਲਾਸ਼ ਨੂੰ ਆਪਣੇ ਕਬਜ਼ੇ ਵਿੱਚ ਲੈ ਕੇ ਪੋਸਟਮਾਰਟਮ ਲਈ ਸ਼ਹੀਦ ਬਾਬਾ ਦੀਪ ਸਿੰਘ ਸਿਵਲ ਹਸਪਤਾਲ TALWANDI SABO ਵਿਖੇ ਭੇਜ ਦਿੱਤਾ। ਮ੍ਰਿਤਕ ਦੇ ਭਰਾ ਨੇ ਦੱਸਿਆ ਕਿ ਉਸ ਦੇ ਭਰਾ ਦਾ ਪਿੰਡ ਦੇ ਕੁਝ ਲੋਕਾਂ ਨੇ ਕਤਲ ਕੀਤਾ ਹੈ, ਜਿਨ੍ਹਾਂ ਖਿਲਾਫ ਸਖਤ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ। ਉਸਨੇ ਦੱਸਿਆ ਕਿ ਉਸ ਦਾ ਭਰਾ ਵਿਦੇਸ਼ ਤੋਂ 3 ਮਹੀਨੇ ਦੀ ਛੁੱਟੀ ਲਈ ਆਇਆ ਸੀ ਤੇ 2 ਮਹੀਨੇ ਹੋ ਚੁੱਕੇ ਸੀ, 1 ਮਹੀਨਾ ਬਾਕੀ ਰਹਿ ਗਿਆ ਸੀ, ਜਿਸ ਤੋਂ ਬਾਅਦ ਉਸਨੇ ਵਿਦੇਸ਼ ਵਾਪਸ ਜਾਣਾ ਸੀ। ਉਸ ਨੂੰ ਕੁਝ ਨਸ਼ੇੜੀ ਕਿਸਮ ਦੇ ਨੌਜਵਾਨ ਨਾਲ ਲੈ ਕੇ ਗਏ ਸੀ, ਜਿਨ੍ਹਾਂ ਨੇ ਉਸ ਦਾ ਕਥਿਤ ਤੌਰ ਤੇ ਕਤਲ ਕਰ ਦਿੱਤਾ। ਪਰਿਵਾਰਕ ਮੈਂਬਰਾਂ ਨੇ ਹੁਣ ਇਨਸਾਫ ਦੀ ਮੰਗ ਕੀਤੀ ਹੈ। ਉਧਰ ਦੂਜੇ ਪਾਸੇ police ਨੇ ਮ੍ਰਿਤਕ ਨੌਜਵਾਨ ਦੇ ਦਾਦੇ ਦੇ ਬਿਆਨ ਤੇ ਪਿੰਡ ਦੇ ਤਿੰਨ ਨੌਜਵਾਨਾਂ ਤੇ ਇੱਕ ਮੈਡੀਕਲ ਸਟੋਰ ਮਾਲਕ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਹੈ। ਡੀਐਸਪੀ TALWANDI SABO ਨੇ ਦੱਸਿਆ ਕਿ ਮ੍ਰਿਤਕ ਨੂੰ ਪਿੰਡ ਦੇ ਕੁਝ ਨੌਜਵਾਨ ਨਾਲ ਲੈ ਗਏ ਸੀ, ਜਿਨ੍ਹਾਂ ਨੇ ਕਥਿਤ ਤੌਰ ਤੇ ਨੌਜਵਾਨ ਨੂੰ ਨਸ਼ੇ ਦੀ ਵੱਧ ਡੋਜ਼ ਦੇ ਕੇ ਮੌਤ ਦੇ ਘਾਟ ਉਤਾਰ ਦਿੱਤਾ। ਉਹਨਾਂ ਦੱਸਿਆ ਕਿ ਆਰੋਪੀਆਂ ਦੀ ਗ੍ਰਿਫਤਾਰੀ ਲਈ ਛਾਪਾਮਾਰੀ ਕੀਤੀ ਜਾ ਰਹੀ ਹੈ ਤੇ ਜਲਦੀ ਕਥਿਤ ਆਰੋਪੀਆਂ ਨੂੰ ਕਾਬੂ ਕਰ ਲਿਆ ਜਾਵੇਗਾ। ਇਸ ਮਾਮਲੇ ਬਾਰੇ ਮ੍ਰਿਤਕ ਦੇ ਭਰਾ ਹਰਮਨਦੀਪ ਸਿੰਘ ਤੇ ਡੀਐਸਪੀ TALWANDI SABO Rajesh Saini ਦਾ ਕੀ ਕਹਿਣਾ ਹੈ, ਇਹ ਵੀ ਸੁਣਾ ਦਿੰਦੇ ਹਾਂ ਤੁਹਾਨੂੰ।
ਹਾਂਜੀ ਬਾਈ ਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਹਰਮਨਦੀਪ ਸਿੰਘ ਹੈ ਜੀ।
ਇਹ ਕੀ ਮਾਮਲਾ ਸੀ, ਕੀ ਗੱਲ?
ਮਾਮਲਾ ਸਰ ਇਹ ਸੀਗਾ ਜੀ, ਮੇਰਾ ਭਾਈ ਬਾਹਰ ਗਿਆ ਹੋਇਆ ਸੀ ਵਿਦੇਸ਼ ਜੀ। ਉਹ ਆਇਆ ਸੀ 2 ਕੁ ਮਹੀਨੇ ਦੀ ਛੁੱਟੀ ਜੀ, ਤੇ ਛੁੱਟੀ ਆ ਕੇ ਨਾ ਜੀ ਉਹ ਮੰਨ ਕੇ ਚੱਲੋ 1 ਮਹੀਨੇ ਹੀ ਰਹਿ ਗਿਆ ਸੀ ਉਹਨਾਂ ਦਾ ਜੀ। ਉਹਨਾਂ ਦਾ ਨਸ਼ੇੜੀਆਂ ਨੇ ਉਹਨਾਂ ਵੀ ਮੰਨ ਕੇ ਚੱਲੋ ਬਾਹਰ ਗਏ, ਨਸ਼ੇੜੀਆਂ ਨੇ ਸੱਦ ਕੇ ਉਹਨਾਂ ਨੂੰ ਪੈਸੇ ਦੇ ਲਾਲਚ 'ਚ, ਨਸ਼ੇ ਦੇ ਲਾਲਚ 'ਚ ਉਹਨਾਂ ਨੂੰ ਸੱਦ ਕੇ ਕਤਲ ਕੀਤਾ ਗਿਆ ਜੀ।
ਕਤਲ ਕਰਕੇ ਜਦੋਂ ਇਹ ਸਾਨੂੰ ਪਤਾ ਜੀ ਸਾਡਾ ਗੁਰੂ ਸਾਹਿਬ ਦਾ ਰਾਹ ਜਾਂਦਾ ਜੀ ਖੇਤ ਨੂੰ, ਸੁਬਾਹ ਸਾਨੂੰ ਜਦੋਂ ਦੱਸਿਆ ਮੇਰੇ ਭਾਈ ਦੀ ਵੀ ਮੌਤ ਹੋਈ ਪਈ ਹੈ ਜੀ। ਅਸੀਂ ਉੱਥੇ ਗਏ, ਜਾ ਕੇ ਜੋ ਦੇਖਿਆ ਉਹ ਡੈੱਡ ਸੀਗੀ ਬੋਡੀ ਜੀ। ਉਹਨਾਂ ਦੇ ਹੱਥ 'ਚ ਮੰਨ ਕੇ ਕੜਾ ਵੀ ਪਾਇਆ ਹੋਇਆ ਸੀਗਾ ਜੀ ਤੇ ਇੱਕ ਆਈਫੋਨ ਸੀਗਾ ਜੀ, ਉਹ ਸਾਰਾ ਲੈ ਗਏ ਜੀ।
ਮਤਲਬ ਤੁਸੀਂ ਕਹਿਣਾ ਚਾਹੁੰਦੇ ਹੋ ਵੀ ਕੀ ਨਾਂ ਸੀ ਤੇਰੇ ਤੁਹਾਡੇ ਭਰਾ ਦਾ?
ਰਣਦੀਪ ਸਿੰਘ ਹੈ ਜੀ ਮੇਰੇ ਭਾਈ ਦਾ ਨਾਂ।
ਉਮਰ ਕਿੰਨੀ ਕੁ ਸੀ?
ਉਮਰ 22 ਸਾਲ ਸੀਗੀ ਜੀ।
ਉਹ ਨਸ਼ਾ ਵਗੈਰਾ ਤਾਂ ਨਹੀਂ ਸੀ ਕਰਦਾ?
ਨਹੀਂ, ਉਹ ਨਹੀਂ ਨਸ਼ਾ ਵਗੈਰਾ ਕਰਦਾ।
ਬਸ ਉਹਨੂੰ ਤੁਸੀਂ ਕਹਿਣਾ ਚਾਹੁੰਦੇ ਹੋ ਵੀ ਚੜਾ ਕੇ ਲੈ ਗਏ?
ਹਾਂ, ਉਹਨਾਂ ਲਾਲਚ ਦੇ ਕੇ ਚੜਾ ਕੇ ਲੈ ਗਏ, ਨਸ਼ੇ ਦੇ ਲਾਲਚ ਜੀ।
ਹਾਂ।
ਤੇ ਪੈਸੇ ਉਹਨਾਂ ਪੈਸੇ ਵੀ ਸੀਗੇ, ਕੈਸ਼ ਵੀ ਸੀਗਾ 2-4 ਹਜ਼ਾਰ ਰੁਪਇਆ ਜੀ।
ਹਾਂ।
ਤੇ ਉਹ ਲੈ ਗਏ ਜੀ। ਤੇ ਮੰਨ ਕੇ ਚੱਲੋ ਕੜਾ ਵੀ ਸੀਗਾ ਚਾਂਦੀ ਦਾ, ਆਈਫੋਨ ਸੀਗਾ 20-25 ਹਜ਼ਾਰ ਦਾ ਜੀ। ਤੇ ਉਹ ਲੈ ਗਏ ਕੁੱਟ ਖੋਹ ਕਰਕੇ ਜੀ, ਬਹੁਤ ਗੰਭੀਰ ਹਾਲਤ ਨਾਲ ਮੰਨ ਕੇ ਚੱਲੋ ਮਾਰਿਆ ਗਿਆ ਜੀ। ਇਹ ਕਤਲ ਕੀਤਾ ਗਿਆ ਬਹੁਤ।
ਹੁਣ ਮੰਗ ਕੀ ਕਰਦੇ ਹੋ?
ਮੰਗ ਇਨਸਾਫ ਦੀ ਕਰਦੇ ਆ ਜੀ, ਵੀ ਪੁਲਿਸ ਵਾਲਿਆਂ ਨੂੰ ਬੇਨਤੀ ਕਰਦੇ ਆ ਵੀ ਜਲਦੀ ਤੋਂ ਜਲਦੀ ਇਹਨਾਂ ਕਾਰਵਾਈ ਕਰੀ ਜਾਵੇ, ਸਾਨੂੰ ਇਨਸਾਫ ਦਿੱਤਾ ਜਾਵੇ ਜੀ।
ਤੁਹਾਡਾ ਪਿੰਡ ਕਿਹੜਾ ਤੇ ਕਿੱਥੋਂ ਕਿੰਨਾ ਕੁ ਨਸ਼ਾ ਵਗੈਰਾ ਉੱਥੇ ਹੈ ਕਿ ਨਹੀਂ?
ਮੇਰਾ ਪਿੰਡ ਸਿੰਘੋ ਹੈ ਜੀ। ਨਸ਼ਾ ਪੂਰਾ ਗੜ੍ਹ ਬਣ ਚੁੱਕਿਆ ਜੀ ਸਾਡਾ ਪਿੰਡ ਜੀ। ਲੁੱਟਾਂ ਖੋਹਾਂ ਪੂਰੀਆਂ ਹੋਣ ਲੱਗ ਗਈਆਂ ਜੀ।
ਮੁੱਖ ਮੰਤਰੀ ਦਾ ਕਹਿਣਾ ਵੀ ਨਸ਼ੇ ਨੂੰ ਅਸੀਂ ਖਤਮ ਕਰਤਾ, ਕੀ ਕਹਿਣਾ ਚਾਹੁੰਦੇ ਹੋ?
ਨਹੀਂ, ਮੁੱਖ ਮੰਤਰੀ ਨੇ ਕੋਈ ਕਾਰਵਾਈ ਨਹੀਂ ਕਰੀ ਜੀ। ਸਾਨੂੰ ਪੂਰੀ ਆਸ ਸੀਗੀ ਜੀ ਵੀ ਮੁੱਖ ਮੰਤਰੀ ਸਾਹਿਬ ਕੁਛ ਕਰਨਗੇ, ਪਰ ਉਹਨਾਂ ਯੋਗਦਾਨ ਦਿੱਤਾ ਨਹੀਂ ਜੀ ਉਹਨਾਂ ਨੇ।
ਮੰਗ ਕਰਦੇ ਹੋ ਵੀ ਮਤਲਬ ਪੁਲਿਸ ਨੂੰ ਇਤਲਾਹ ਦੇਤੀ?
ਪੁਲਿਸ ਵਾਲਿਆਂ ਨੂੰ ਇਤਲਾਹ ਦੇਤੀ ਜੀ ਵੀ ਅੱਜ ਇਹ ਸਾਡੇ ਨਾਲ ਹੋਇਆ ਤਾਂ ਕੱਲ੍ਹ ਨੂੰ ਤੁਹਾਡੇ ਨਾਲ ਵੀ ਹੋਊਗਾ, ਤੇ ਆਪਾਂ ਨੂੰ ਸਹਿਯੋਗ ਦੇਣਾ ਚਾਹੀਦਾ ਜੀ ਇਹ ਚੀਜ਼ ਦਾ।
ਤੁਹਾਨੂੰ ਸ਼ੱਕ ਹੈ ਕਿਸੇ ਬੰਦੇ ਤੇ?
ਸ਼ੱਕ ਵੀ ਮੰਨ ਕੇ ਚੱਲੋ ਹੈਗਾ ਜੀ।
ਹਾਂ, ਫਿਰ ਲਿਖਾ ਤੇ।
ਹਾਂ, ਉਹ ਪਿੰਡ 'ਚ ਤਿੰਨ ਜਾਣੇ ਸ਼ੱਕ ਹੈਗਾ ਜੀ, ਲਿਖਾ ਤੇ, ਪਰ ਉਹ ਆਪ ਨਹੀਂ ਖਾਂਦੇ, ਖਵਾਉਂਦੇ ਆ ਤੇ ਵੇਚਦੇ ਆ।
ਕਿਹੜੇ ਕਿਹੜੇ ਨਾਂ ਜੀ ਲੈ ਦੋ?
ਨਾ ਤਾਂ ਜੀ ਆਪਾਂ ਕਾਹਨੂੰ ਲੈਣਾ, ਪੁਲਿਸ ਵਾਲੇ ਆਪੇ ਜਾਂਚ ਕਰ ਲੈਣਗੇ ਜੀ।
ਕੀ ਕਾਰਵਾਈ?
ਅੱਜ ਮਿਤੀ 7/10/2025 ਨੂੰ ਸਵੇਰੇ 8:30 ਵਜੇ ਇੱਕ ਫੋਨ ਰਾਹੀਂ ਐਸਐਚਓ ਥਾਣਾ ਤਲਵੰਡੀ ਨੂੰ ਇੱਕ ਸੂਚਨਾ ਮੌਸੂਲ ਹੋਈ ਸੀ, ਕੋਈ ਵਿਅਕਤੀ ਜਿਹੜਾ ਹੈਗਾ ਪਿੰਡ ਸਿੰਘੋ ਦੇ ਕੱਚੇ ਰਸਤੇ ਤੇ ਬੇਹੋਸ਼ ਹਾਲਤ ਦੇ ਵਿੱਚ ਜਾਂ ਡੈੱਡ ਹਾਲਤ ਦੇ ਵਿੱਚ ਪਿਆ ਹੈ ਤੇ ਤੁਰੰਤ ਪਹੁੰਚਣ ਲਈ ਜਿਹੜੀ ਹੈਗੀ ਆ ਉਹਨਾਂ ਨੇ ਬੇਨਤੀ ਕੀਤੀ ਸੀ। ਇਹਦੇ 'ਚ ਮੁੱਖ ਅਫਸਰ ਥਾਣਾ TALWANDI SABO ਤੁਰੰਤ ਮੌਕੇ ਤੇ ਪਹੁੰਚਿਆ ਤੇ ਮੌਕੇ ਤੇ ਜਾ ਕੇ ਜਦੋਂ ਪੜਤਾਲ ਕੀਤੀ ਤਾਂ ਉੱਥੇ ਜਿਹੜਾ ਇੱਕ ਨੌਜਵਾਨ, ਜਿਹਦਾ ਨਾਮ ਬਾਅਦ ਦੇ ਵਿੱਚ ਰਣਦੀਪ ਸਿੰਘ ਸਨ of Avtar Singh ਵਾਸੀ ਸਿੰਘੋ ਜਿਹੜਾ ਹੈਗਾ ਇਹ ਪਤਾ ਲੱਗਿਆ, ਉਹ ਉੱਥੇ ਮ੍ਰਿਤਕ ਹਾਲਤ 'ਚ ਪਿਆ ਸੀਗਾ ਤੇ ਜਿਹਦੇ ਵਿੱਚ ਜਿਹੜੀ ਉਹਦੀ ਡੈੱਡ ਬੋਡੀ ਦਾ ਮੁਆਇਨਾ ਕਰਕੇ ਤੇ ਉਸ ਨੂੰ ਜਿਹੜਾ ਹੈਗਾ ਅਸੀਂ ਪੋਸਟਮਾਰਟਮ ਲਈ ਭੇਜਤਾ ਸੀਗਾ ਇੱਥੇ ਸਿਵਲ ਹਸਪਤਾਲ ਤੇ TALWANDI SABO. ਉਸ ਤੋਂ ਬਾਅਦ ਜਿਹੜਾ ਇਹਦੇ ਦਾਦੇ ਨੇ ਬਖਸ਼ੀ ਸਿੰਘ ਸਨ of Darbara Singh ਨੇ ਜਿਹੜਾ ਬਿਆਨ ਲਿਖਾਇਆ ਤੇ ਮੁੱਖ ਅਫਸਰ ਥਾਣਾ TALWANDI SABO ਪਾਸ ਕਿ ਇਹਦੇ ਤਿੰਨ ਦੋਸਤ Gurvinder Singh son of Gurpal Singh, Amrik Singh son of Jaswant Singh ਤੇ ਸੋਹਣ ਸਿੰਘ ਪੁੱਤਰ ਅਮਰੀਕ ਸਿੰਘ, ਇਹ ਜਿਹੜੇ ਸਿੰਘੋ ਦੇ ਰਹਿਣ ਵਾਲੇ ਆ, ਵੀ ਇਹ ਇਹਨਾਂ ਦੇ ਨਾਲ ਜਿਹੜਾ ਰਲ ਕੇ ਨਸ਼ਾ ਪੱਤਾ ਕਰਦਾ ਸੀਗਾ ਤੇ ਇਹ ਇੱਕ ਕੀਰਤ ਮੈਡੀਕਲ ਹਾਲ ਹੈ ਉੱਥੇ ਜਿਹੜਾ ਜਿਹਦਾ ਮਾਲਕ ਸ਼ਿਵਰਾਜ ਸਿੰਘ ਸਨ of Sukhdev Singh ਹੈ, ਰੈਜ਼ੀਡੈਂਟ ਆਫ ਸਿੰਘੋ, ਇਹਦੀ ਬੱਸ ਅੱਡੇ ਸਿੰਘੋ ਤੇ ਦੁਕਾਨ ਹੈ। ਉੱਥੋਂ ਇਹ ਨਸ਼ਾ ਲੈ ਕੇ ਜਿਹੜਾ ਹੈਗਾ ਉਹ ਕਰਦੇ ਸੀਗੇ, ਆਪਸ ਦੇ ਵਿੱਚ ਰਲ ਮਿਲ ਕੇ ਨਸ਼ਾ ਕਰਦੇ ਸੀ ਤੇ ਅੱਜ ਇਹਦੇ ਦੋਸਤਾਂ ਨੇ ਵੱਧ ਨਸ਼ਾ ਇਹਨੂੰ ਦੀ ਮਾਤਰਾ ਜਿਹੜੀ ਦੇ ਕੇ ਜਿਹੜਾ ਇਹਦਾ ਮਤਲਬ ਜਿਹੜਾ ਹੈਗਾ ਇਹਨੂੰ ਇਹਦੀ ਜਿਹਦੇ ਕਰਕੇ ਮੌਤ ਹੋ ਗਈ ਤੇ ਜਿਹਦੇ ਤੇ ਅਸੀਂ ਕਾਰਵਾਈ ਕਰਦੇ ਹੋਏ ਇੱਕ ਮੁਕੱਦਮਾ FIR number ਜਿਹੜੀ ਹੈਗੀ ਹੈ ਇਹ 242 ਅੰਡਰ ਸੈਕਸ਼ਨ 105 3 ਦੀ 5 BNS PS Talwandi Sabo ਜਿਹੜੀ ਦਰਜ ਰਜਿਸਟਰ ਕੀਤੀ ਹੈ ਤੇ ਇਹਦੇ ਵਿੱਚੋਂ ਜਿਹੜਾ ਹੈਗਾ ਅਸੀਂ ਦੋਸ਼ੀਆਂ ਤੇ ਰੇਡਾਂ ਕਰ ਰਹੇ ਹਾਂ ਤੇ ਛੇਤੀ ਇਹਨਾਂ ਨੂੰ ਅਰੈਸਟ ਕਰ ਲਿਆ ਜਾਏਗਾ।
ਇਹ ਕਤਲ ਤਾਂ ਨਹੀਂ ਹੋਈ? ਕਤਲ ਕਰਕੇ ਸਿੱਟਿਆ ਜਾਂ ਕਿਵੇਂ?
ਨਹੀਂ, ਇਹਦੇ 'ਚ ਹਾਲ ਦੀ ਘੜੀ ਮੁੱਢਲੀ ਤਫਤੀਸ਼ 'ਚ ਕਤਲ ਸੰਬੰਧੀ ਤੇ ਕੋਈ ਗੱਲ ਨਹੀਂ ਆਈ ਹੈਗੀ। ਇਹਦੇ ਵਿੱਚ ਜਿਹੜਾ ਇਹਦੇ ਜਿਹੜੇ ਦੋਸਤਾਂ ਨੇ, ਜੋ ਇਹਦੇ ਦਾਦੇ ਨੇ ਬਿਆਨ ਲਿਖਾਇਆ, ਨਸ਼ਾ ਪੱਤਾ ਕਰਦੇ ਸੀਗੇ ਇਹ ਤੇ ਇਹਨੂੰ ਵੱਧ ਜਿਹੜੀ ਡੋਜ਼ ਦੇ ਮਾਤਰਾ ਜਿਹੜੀ ਆ ਉਹਦਾ ਸੇਵਨ ਕਰਾ ਕੇ ਜਿਹੜੀ ਆ ਉਹਦੇ ਨਾਲ ਇਹਦੀ ਮੌਤ ਹੋ ਗਈ।
ਵਿਦੇਸ਼ ਚੋਂ ਹੈ?
ਹਾਂ, ਇਹ 2 ਕੁ ਮਹੀਨੇ ਪਹਿਲਾਂ ਇਟਲੀ ਗਿਆ ਹੋਇਆ ਸੀਗਾ ਪਹਿਲਾਂ, 2 ਕੁ ਸਾਲ ਉੱਥੇ ਰਿਹਾ ਤੇ ਉਸ ਤੋਂ ਬਾਅਦ 2 ਮਹੀਨੇ ਪਹਿਲਾਂ ਆਇਆ ਸੀ ਇਟਲੀ ਤੋਂ।